ਬਹੁਤ ਅੱਛੇ ਕੰਮ ਮਾਨ ਸਰਕਾਰ ਕਰ ਰਹੀ ਹੈ। ਉਹ ਅਸੀਂ ਕਿਸੇ ਫੋਰਸ ਨਾਲ ਨਹੀਂ ਆਏ, ਅਸੀਂ ਦਿਲੋਂ ਆਏ ਹਾਂ ਅੱਜ। ਸੋ ਬਹੁਤ ਵਧੀਆ ਹੁੰਗਾਰਾ, ਲੋਕ ਵੀ ਖੁਸ਼ ਨੇ।
ਮਾਹੌਲ ਅੱਜ ਆਲੇ ਦੁਆਲੇ ਪਿੰਡਾਂ 'ਚ ਅਸੀਂ ਜਾ ਕੇ ਆਏ, ਮੈਂ ਪ੍ਰੋਫੈਸਰ ਓਂਕਾਰ ਜੀ ਉਹਨਾਂ ਨਾਲ ਜਾ ਕੇ ਆਇਆ, ਬਾਈ ਜੱਸੀ ਸੇਖੋਂ ਤੇ ਬਾਈ ਹਰਜੀਤ ਹਰਮਨ, ਅਸੀਂ ਸਾਰੇ ਜਾਣੇ ਇਕੱਠੇ ਸੀਗੇ। ਜੋ ਮਾਨ ਸਾਹਿਬ ਵਾਸਤੇ ਤੇ ਆਪਣੇ ਮੀਤ ਹੇਅਰ ਜੀ ਵਾਸਤੇ ਜੋ ਸਾਰਿਆਂ 'ਚ ਅਹ, ਇੱਕ ਵਾਰੀ ਉਤਸ਼ਾਹ ਦਾ ਉਤਸ਼ਾਹ ਹੈਗਾ ਨਾ ਸਾਰੇ ਪਿੰਡਾਂ ਦੇ ਵਿੱਚ, ਉਹ ਦੇਖ ਕੇ ਬਾਕਮਾਲ ਲੱਗਦਾ ਐਂਡ ਆਪਣੇ ਆਪ ਹੀ ਸਾਰਾ ਮੂਹਰੇ ਸਿਰ ਝੁਕ ਜਾਂਦਾ ਵੀ ਨਹੀਂ ਯਾਰ, ਬਹੁਤ ਪਿਆਰ ਕਰਦੇ ਆ ਸਾਰੇ ਜਾਣੇ, ਕਿਉਂਕਿ ਪਾਰਟੀ ਨੇ ਸਰਵ ਕੀਤਾ। ਮਾਨ ਸਾਹਿਬ ਦਾ ਬੜਾ ਵਧੀਆ, ਮੈਂ ਧੰਨਵਾਦ ਕਰਦਾ, ਆਪਣੇ ਵਰਗਾ ਕੈਂਡੀਡੇਟ ਸਾਡੇ ਧੂਰੀ ਨੂੰ ਦਿੱਤਾ ਹੈ ਨਾ, ਆਪਣੇ ਆਪਣੇ ਉਸ ਤੋਂ।
ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਹਰ ਕੋਈ ਜਾਣਦਾ ਹੈ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਹਨ ਅਤੇ ਹਰ ਉਮੀਦਵਾਰ ਆਪਣੀ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਵਿੱਚ ਉਹ ਕਿਸੇ ਮਸ਼ਹੂਰ ਹਸਤੀ ਨੂੰ ਆਪਣੇ ਵਿੰਗ ਹੇਠ ਲਿਆ ਰਿਹਾ ਹੈ। ਇਸੇ ਤਰ੍ਹਾਂ ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਕਲਾਕਾਰ ਬੀਨੂੰ ਢਿੱਲੋਂ ਅਤੇ ਮਸ਼ਹੂਰ ਪੰਜਾਬੀ ਗਾਇਕ ਅਤੇ ਅਦਾਕਾਰ ਹਰਜੀਤ ਹਰਮਨ ਧੂਰੀ ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਉਮੀਦਵਾਰ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਅਤੇ ਉਹਨਾਂ ਦੇ ਪੂਰੇ ਸਦਰ ਬਾਜ਼ਾਰ ਵਿੱਚ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਲੋਕਾਂ ਨੂੰ ਮਿਲੇ ਅਤੇ ਆਮ ਆਦਮੀ ਪਾਰਟੀ ਦੇ ਕੰਮਾਂ ਬਾਰੇ ਦੱਸਿਆ ਤੇ ਅਜਿਹੀ ਸਰਕਾਰ ਬਾਰੇ ਦੱਸਿਆ ਜਿਸ ਨੂੰ ਕੋਈ ਲਾਲਚ ਨਹੀਂ ਅਤੇ ਜੋ ਬਿਨਾਂ ਪੈਸੇ ਦੇ ਕੰਮ ਕਰਦੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬੀਨੂੰ ਢਿੱਲੋਂ ਨੇ ਕਿਹਾ ਕਿ ਉਹ ਇਸ ਸ਼ਹਿਰ ਦਾ ਵਸਨੀਕ ਹੈ ਅਤੇ ਮੈਂ ਭਗਵੰਤ ਮਾਨ ਨਾਲ ਬਹੁਤ ਟਾਈਮ ਤੋਂ ਕੰਮ ਕੀਤਾ ਹੈ। ਅਸਲ ਵਿੱਚ ਉਹ ਮੈਨੂੰ ਇਸ ਲਾਈਨ ਵਿੱਚ ਲੈ ਕੇ ਆਉਣ ਵਾਲੇ ਉਹੀ ਹਨ। ਉਹ ਬਹੁਤ ਹੀ ਨਰਮ ਦਿਲ ਅਤੇ ਲੋਕਾਂ ਬਾਰੇ ਸੋਚਣ ਵਾਲੇ ਵਿਅਕਤੀ ਹਨ। ਮੈਂ ਬਹੁਤ ਸੋਚਦਾ ਹਾਂ, ਮੈਂ ਬਹੁਤ ਦੇਖਿਆ ਹੈ ਕਿ ਉਹਨਾਂ ਦੀ ਸਰਕਾਰ ਬਣੀ ਨੂੰ ਸਿਰਫ ਦੋ ਸਾਲ ਹੀ ਹੋਏ ਹਨ, ਉਹਨਾਂ ਨੇ ਪੰਜਾਬ ਦਾ ਕਿੰਨਾ ਵਿਕਾਸ ਕੀਤਾ ਹੈ ਅਤੇ ਅਜੇ ਵੀ ਤਿੰਨ ਸਾਲ ਬਾਕੀ ਹਨ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਪੂਰਾ ਹੋ ਜਾਵੇਗਾ। ਇਸ ਨੂੰ ਕਰਨ ਦੇ ਨਾਲ ਹਰਜੀਤ ਹਰਮਨ ਨੇ ਕਿਹਾ ਕਿ ਮੈਂ ਨੰਨਾ ਦਾ ਰਹਿਣ ਵਾਲਾ ਹਾਂ ਅਤੇ ਮੈਨੂੰ ਭਗਵੰਤ ਮਾਨ ਜੀ ਬਹੁਤ ਚੰਗੇ ਇਨਸਾਨ ਲੱਗਦੇ ਹਨ ਅਤੇ ਮੀਤ ਹੇਅਰ ਵੀ ਬਹੁਤ ਚੰਗੇ ਇਨਸਾਨ ਹਨ ਅਤੇ ਉਹ ਜਾਣਦੇ ਹਨ ਕਿ ਸਾਨੂੰ ਕਿਸੇ ਨੌਜਵਾਨ ਦੀ ਮਦਦ ਦੀ ਲੋੜ ਹੈ, ਇਸ ਨੂੰ ਵੀ ਪੂਰਾ ਕਰ ਲਵਾਂਗੇ। ਅਸੀਂ ਇਹੀ ਅਪੀਲ ਕਰਨ ਆਏ ਹਾਂ ਕਿ ਪੰ- ਆਮ ਆਦਮੀ ਦੀ ਸਰਕਾਰ ਬਣਾਓ ਅਤੇ ਆਪਣਾ ਪੰਜਾਬ ਬਚਾਓ। ਸੰਗਰੂਰ ਤੋਂ ਧਰਮਵੀਰ ਧੂਰੀ ਦੀ ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ।